ਐਸ ਐਚਓ ਗੇਟ ਹਕੀਮਾ ਕੋਈ ਮੁਕਦਮੇ ਦੀ ਤਫਤੀਸ਼ ਕਰ ਰਹੀ ਸੀ ਜਿਨ੍ਹਾਂ ਦੀ ਸੁਪਰਵਾਈਜ਼ਨ ਏਸੀਪੀ ਸੈਂਟਰਲ ਤੇ ਏਡੀ ਏਡੀਸੀਪੀ ਜਿਹੜੇ ਵਨ ਦਰਪਨਾਲੂ ਵਾਲੇ ਜੀ ਕਰ ਰਹੇ ਸੀ ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜਨਮ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਵਿਅਕਤੀ ਜਿਹੜੇ ਅਮਰitsar ਦੇ ਵਿਅਕਤੀ ਨੇ ਉਹ ਰਲ ਕੇ ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ ਉਹ ਤਰਨਤਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ ਉਹਨਾਂ ਦਾ ਇਹਨਾਂ ਨੇ ਮੁਕਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋ ਸਟੈਂਡ ਸ਼ਾਪ ਹੈ ਜਿਹੜਾ ਸੁਬਦਾ ਕੇਂਦਰ ਤਰਨਤਾਰਨ ਦੇ ਬਾਹਰ ਹੈਗਾ ਇਵੇਂ ਇੱਕ ਸੇਵਾ ਕੇਂਦਰ ਦਾ ਇੱਕ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਲੀ ਆਧਾਰ ਕਾਰਡ ਬਣਵਾ ਕੇ ਉੱਥੇ ਝਾਲ ਸਾਜੀ ਕਰਕੇ ਫੇਕ ਆਧਰ ਸੰਸਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ ਅਸਲਾ ਕੀਤੇ ਤੇ ਚੜਾ ਲੈਂਦੇ ਸੀ ਉਸ ਲੜੀ ਦੇ ਵਿੱਚ ਇਹਨਾਂ ਨੇ ਤਫਤੀਸ਼ ਕਰਕੇ ਅਜੇ 6 ਜਿਹੜੇ ਲਾਇਸੈਂਸ ਦਾ ਉਹ ਸਾਫਤ ਹੋ ਗਿਆ ਵੀ ਇਹ ਜਾਲੀ ਨੇ ਉਹਨਾਂ ਨੇ ਤਿਆਰ ਕਰਵਾਏ ਨੇ ਇਹਨਾਂ ਨੇ ਉਸ 6 6 ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ ਉਹ ਇਹਨਾਂ ਨੇ ਰਿਕਵਰ ਕਰਕੇ ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ ਹੋਰ ਜਿਹੜੇ ਫੌਜ ਲਾਇਸੈਂਸ ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ ਉਹ ਇਹਨਾਂ ਨੇ ਰਿਕਵਰ ਕਰ ਲਈਆਂ ਇਹ ਤਫਤੀਸ਼ ਕਰ ਰਹੇ ਨੇ ਇਹਦੇ ਜਿਹਨਾਂ ਨੇ ਕੋਲ 8 ਬੰਦੇ ਰੈਸਟ ਕਰ ਲਏ ਨੇ ਜਿਨ੍ਹਾਂ ਚੋਂ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੇ ਜਾਲੀ ਲਾਇਸੈਂਸ ਇਹ ਜਾਣਦੇ ਹੋਏ ਪਤਾ ਹੁੰਦੇ ਹੋਏ ਵੀ ਉਥੋਂ ਦੇ ਵਸਨੀਕ ਨਹੀਂ ਇਹ ਅਮਰਸਰ ਦੇ ਵਸਨੀਕ ਨੇ ਤੇ ਇਹ ਉਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਈਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੀ ਉਹ ਉਥੇ ਡਾਕੂਮੈਂਟ ਤਿਆਰ ਕਰਦਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਹਰਪਾਲ ਸਿੰਘ ਆ ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYE ਸੀ 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਦਰਨਤਨ ਵਿਧੀ ਵਿਕੇ ਕੰਮ ਕਰਦਾ ਸੀਗਾ ਇਹਨਾਂ ਨੇ ਟੋਟਲੇ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ ਜਿਹੜਾ ਕਿ ਕਿੰਗਪਿਨ ਹੈ ਇਸ ਦਾ ਉਹ ਨਾਮਿਨੇਟ ਕਰ ਲਿਆ ਉਹ ਭਜਿਆ ਹੋਇਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲੀ ਜਿਹੜੇ ਲਾਇਸੈਂਸ ਬਣਾਏ ਨੇ ਕਿੰਨੇ ਕਿੰਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਡ ਹੈਗਾ ਉਹ ਇਹਦੀ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂ ਤਰਨ ਤਰਨ ਪੁਲਿਸ ਨੇ ਨਹੀਂ ਇਹ ਇਹ ਸਾਡਾ ਪੁਰਾਣਾ ਹੈਗਾ ਤਰਨ ਤਰਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ ਉਹਦਾ ਇਹਦੇ ਨਾਲ ਕੋਈ ਤੱਲਕ ਨਹੀਂ ਉਹਨਾਂ ਨੂੰ ਕੋਈ ਡਿਫਰੈਂਟ ਐਡਮਿਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗਪਿੰਨ ਨੇ ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੋਲਿ ਉਹਨਾਂ ਨੇ ਕੀ ਕੀਤਾਗਾ ਉਹਨਾਂ ਕੋਲ ਕੋਈ ਅੱਗ ਇਨਫੋਰਮੇਸ਼ਨ ਆ ਜਾ ਉਹਨਾਂ ਦਾ ਕੀ ਰਿਕਵਰੀ ਹੋਈ ਆ ਇਹ ਤੁਹਾਨੂੰ ਤੁਹਾਨੂੰ ਦੱਸਾਂ ਬਿਲਕੁਲ ਠੀਕ ਆ ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ ਉਹਨਾਂ ਕੋਲ ਜਾਲੀ ਲਿਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ ਜਿਹੜੀ ਸਾਡੀ ਕਾਰਵਾਈ ਆ ਸਾਨੂੰ ਉਹਦੀ ਨੋਲੇਜ ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਵੈਸਟੀਗੇਸ਼ਨ ਦੌਰਾਨ ਜਿਦੀ ਜਿਦੀ ਵੀ ਕਨਾਈਵੈਂਸ ਤੇ ਜਿਦੀ ਜਿਦੀ ਵੀ ਨੋਲੇਜ ਹੋਵੇਗਾ ਵੇ ਜਾਲੀ ਲਾਇਸੈਂਸ ਬਣਦੇ ਨੇ ਜਾਂ ਕੋ ਉਹਨਾਂ ਦੇ ਮਦਦਗਾਰ ਹੋਣ ਕੇ ਕਿਸੇ ਤਰੀਕੇ ਨਾਲ ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਰਵਾਈਆਂ ਵਿਚ ਰਹਿੰਦੀ। ਇਹ 6 ਬੰਦੇ ਅਮਰਸਰ ਦੇ ਰਹਿਣ ਵਾਲੇ ਆ ਜੀ। ਇਹਨਾਂ ਚ ਅਬੇ ਸਿੰਘ ਆ, ਮਨਪ੍ਰੀਤ ਆ, ਕਮਰਦੀਪ ਆ, ਰੋਹਿਤ ਆ, ਹਰਵਿੰਦਰ, ਬਬਲੂ। ਇਹ 6 ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਲੀ ਧਾਰ卡ਡ ਬਣਵਾ ਕੇ ਇਹ ਬਣਵਾਇਆ ਇਹ ਅੰਦਾਜ਼ਨ 1 ਤੋਂ 1.5 ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਲੀ ਕੰਮ ਕਰਦੇ ਸੀ। ਪਹਿਲੇ ਵੀ ਕੇਸ ਆ ਇਹਨਾਂ ਦੇ ਉੱਪਰ। ਇਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੇ ਨਾਲ ਅਸੀਂ ਕਲੀਅਰਿਟੀ ਕਰਾਂਗੇ ਹਾਲ ਦੀ ਗੱਡੀ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਜਿਹੜੇ ਵੈਪਨ ਹੈ ਇਹ ਕਿਹਨਾਂ ਆ ਚੜੇ ਪਈ ਨੇ ਲਾਇਸੈਂਸ ਉੱਤੇ ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਚੜੇ ਨੇ ਉਹ ਜਿਹੜੇ ਆਰਮਡ ਲਾਇਸੈਂਸਸ ਨੇ ਜਿਨ੍ਹਾਂ ਨੇ ਉਹ ਡੀਲਰਸ ਨੇ ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ ਜੇ ਉਹਨਾਂ ਨੂੰ ਇਹ ਗੱਲ ਦੀ ਨੋਲਿਜ ਹੋਵੇਗੀ ਵੀ ਇਹ ਜਿਹੜੇ ਝਾਲੀ ਲਾਇਸੈਂਸਾਂ ਤੇ ਉਹਨਾਂ ਨੇ ਵੈਪਨ ਚੜਾਏ ਨੇ ਤਾਂ ਬਣਦੀ ਹੈ ਉਹਨਾਂ ਦੇ ਖਿਲਾਫ ਦੀ ਕਿਤਾਬਾਂ ਦਿੱਤਾ ਉਹ ਵੀ ਇਹਨਾਂ ਗੀਗੋ ਸਰਕਾਰੀ ਦੀ ਗੱਲ ਬਾਤ ਨਹੀਂ ਚੜੇ ਫੌਜ ਲਿਸੈਂਸ ਦੇ ਉੱਤੇ ਚੜ ਗਏ ਪਿਛਲੇ ਰਿਕਾਰਡ ਤੇ ਨਹੀਂ ਚੜੇ ਪਿਛਲੇ ਰਿਕਾਰਡ ਤੇ ਉੱਥੇ ਰਿਕਾਰਡ ਨਹੀਂ ਹੈਗਾ ਇਹਨਾਂ ਨੇ ਫੌਜ ਲਿਸੈਂਸ ਉਹ ਕਿਉਂਕਿ ਉਤੋਂ ਉਹਨਾਂ ਦੇ ਬੰਦੇ ਇਨਵੋਲਡ ਸੀਗੇ ਉਹ ਜਿਹੜਾ ਨੰਬਰ ਲਾ ਕੇ ਉਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਲੁਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ ਉਤੋਂ ਜੈਨੂਅਲੀ ਇਸ਼ੂ ਹੋਇਆ ਵਾ ਪਰ ਇਹ ਸਰਕਾਰੀ ਰਿਕਾਰਡ ਦਾ ਇਹਨਾਂ ਦੀ ਵੇਸ ਨਹੀਂ ਹੈਗਾ ਸਰ ਇਹ ਵਰਤੇ ਵੀ ਗਏ ਕਿਹੜੇ ਕਿਹੜੇ ہتھیار ਕਿਤੇ ਵਾਪਸ ਵੀ ਵਰਤੇ ਗਏ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਵਰਤੇ ਗਏ ਨੇ ਸਰ ਜੋ ਹਾਂਜੀ ਸਾਰੇ ਨੰਬਰ ਫਰਜੀ ਨੇ ਪਹਿਲੇ ਆਧਾਰ ਕਾਰਡ ਨਕੀ ਬੰਦਾ ਸੀ ਤੇ ਉਸ ਤੋਂ ਬਾਅਦ ਹਾਂਜੀ ਆਧਾਰ ਕਾਰਡ ਇਹਨਾਂ ਨੇ ਦਰਨ ਦਰਨ ਦੇ ਹੀ ਆਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ ਉਸ ਆਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈ ਕਿਸੀ ਉੱਥੋਂ ਉਹ ਲਾ ਕੇ ਉਹਦਾ ਜਿਹੜਾ ਲਾਇਸੈਂਸ ਤਿਆਰ ਕਰਦੇ ਕਿਉਂਕਿ ਉਹਨਾਂ ਦੇ ਵਿੱਚਲੇ ਹੀ ਬੰਦੇ ਨੇ ਨਾ ਦੇ ਆਰ ਇਨਰੋਲ ਦਿੱਲੀ ਇਹ ਕੰਮ ਕਰਦੇ ਨੇ ਉਹਨਾਂ ਨੇ ਦੇਖ ਕੇ ਵੀ ਆ ਨੰਬਰ ਲਾਉਣਾ ਆ ਨੰਬਰ ਲਾਉਣਾ ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਲਦੀ ਲਾਇਸੈਂਸ ਬਣਾਉਂਦੇ ਕੋਈ ਅਗੇ ਕੋਈ ਇਨਕੁਆਰੀ ਨਹੀਂ ਹੈ ਇਹ ਵੀ ਪਸੰਗਿਆ ਜੀਸ ਕੋਈ ਇਨਕੁਆਰੀ ਨਹੀਂ ਇਨਕੁਆਰੀ ਤੋਂ ਬਾਅਦ ਮਤਲਬ ਜਿਹੜਾ ਬਾਅਦ ਦਾ ਪ੍ਰੋਸੈਸ ਹੁੰਦਾ ਦਫਤਰੀ ਪ੍ਰੋਸੈਸ ਹੁੰਦਾ ਜਿਹੜਾ ਤਿਆਰ ਕਰਕੇ ਦੇਣ ਦਾ ਉਥੋਂ ਸ਼ੁਰੂ ਹੋਇਆਗਾ ਜੋ ਵੀ ਜਿਹਦਾ ਜੇ ਦੀ ਕੋਈ ਨੈਗਲੀਜੈਂਸ ਹੋਊਗੀ ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ ਜੇ ਦੀ ਕੋਈ ਕ੍ਰਿਮੀਨਲ ਨੋਲਿਜ ਹੋਊਗੀ ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਆ ਤੇ ਡੈਫੀਨਿਟਲੀ ਜੇ ਮਾੜੇ ਬੰਦੇ ਕੋ ਲਾਇਸੈਂਸ ਲੈਂਦੇ ਨੇ ਕੱਲੋਂ ਕ੍ਰਾਈਮ ਕਰ ਸਕਦੇ ਨੇ ਇਦਾਂ ਦਾ ਵਡਾਵਾ ਤਾਂ ਹੋ ਹੀ ਜਾਂਦਾਗਾ ਉਹਨੂੰ ਅਸੀਂ ਆਪਣੇ ਉਹ ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ ਜਿਹਦਾ ਵੀ ਜੋ ਉਸ ਤਰ੍ਹਾਂ ਦਾ ਰੋਲ ਹੋਇਆ ਅਸੀਂ ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟਰੈਕਟ ਤੇ ਦਿੱਤਾ ਜਾਂਦਾ ਇਹ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਵਾਰ-ਵਾਰ ਕਹਿ ਰਹੇ ਆਂ ਵੀ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉਦਾਂ ਦੀ ਗੱਲ ਜਿਹਦੀ ਵੀ ਸਾਹਮਣੇ ਆਊਗੀ ਅਸੀਂ ਬਣਦੀ ਕਾਨੂੰਨੀ ਕਰੇ ਇਹ ਇਹ ਥੋੜੇ ਥੋੜੇ ਛੋਟੇ ਛੋਟੇ ਕ੍ਰਾਈਮ ਗੈਂਬਲਿੰਗ ਹੋ ਗਿਆ ਲੜਾਈ ਝਗੜੇ ਹੋ ਗਏ ਉਦਾਂ ਦੇ ਸਾਰੇ ਕ੍ਰਾਈਮ ਜਿਹਨਾਂ ਰੋਲ ਨੇ ਤਾਂ ਹੀ ਹੁੰਦੇ ਆ ਕਰੀਜ਼ੀ ਫੋਰ ਵੈਪਨ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਕੋਲ ਵੈਪਨ ਹੋਵੇ ਵੈਪਨ ਰੱਖਣਾ ਤੇ ਦੇਖਣ ਨੂੰ ਇਹ ਥੋੜੇ-ਮੋਟੇ ਆਪਦੀਆਂ ਲੜਾਈਆਂ ਝਗੜੇ ਜਾਂ ਇਦਾਂ ਦੇ ਛੋਟੇ-ਮੋਟੇ ਜਿਹੜੀ ਬਦਮਾਸ਼ੀ ਆ ਉਹ ਸਾਈਵ ਕਰਨ ਵਾਲੇ ਪਤਾ। ਵੈਪਨ ਦੇ ਸਿਰ ਤੇ ਬਦਮਾਸ਼ੀ ਕਰਦੇ ਸੀ ਛੋਟੇ-ਮੋਟੇ ਪ੍ਰੈਕਟਿਸ ਕਰਦੇ ਸੀ। ਡੈਫੀਨਿਟਲੀ ਵੈਸੀ ਵੀ ਕਰਦੇ ਹੋਣਗੇ ਵੈਪਨ ਦੇ ਨਾਲ ਇੱਕਦਾਂ ਸਪੋਰਟ ਹੋਰ ਹੋ ਜਾਂਦੀ ਹੈ ਮੋਰਲ ਸਪੋਰਟ ਹੋ ਜਾਂਦੀ ਹੈ ਮੇਰੇ ਕੋਲੇ ਵੈਪਨ ਹੈਗਾ। ਕੋਈ ਚੈੱਕ ਨਹੀਂ ਕਰ ਪਾਊਗਾ ਇਹ ਲਾਇਸੈਂਸ ਵੀ ਹੈਗਾ। ਇਹ 32 30 32 35 1 25 26 ਸਾਲ ਦਾ ਨਾਰਮਲ 30 ਤੋਂ 35 ਸਾਲ ਦੀ ਉਮਰ ਦੇ।